ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੋਸਤੋ ਤੁਹਾਨੂੰ ਆਪਾਂ ਕਰਨਲ ਸਾਹਿਬ ਦੀ ਘੋੜੀ ਦਿਖਾਉਣ ਲੱਗੇ ਹਾਂ। ਬਹੁਤ ਚੰਗੀ ਘੋੜੀ ਹੈ। ਘੋੜੀ ਕਹਿ ਲਈਏ ਹਲੇ ਉਮਰ ਜਿਹੜੀ ਇਹਦੀ ਵਛੇਰੀਆਂ ਵਾਲੀ ਹੈ, 3.5 ਸਾਲ ਬਾਈ ਹੁਣੀ ਕਹਿੰਦੇ ਜਿਹੜੀ ਇਹਦੀ ਉਮਰ ਲਗਭਗ ਇਸ ਟਾਈਮ ਤੇ ਹੈਗੀ ਹੈ। ਤੇ ਰਾਈਡਿੰਗ ਵਾਸਤੇ ਇਹ ਸਪੈਸ਼ਲ, ਜੇ ਕੋਈ ਸੱਜਣ ਹੋਵੇ ਵੀ ਮੈਂ ਰਾਈਡਿੰਗ ਕਰਨੀ ਹੈ, ਸਵਾਰੀ ਕਰਨੀ ਹੈ, ਤਾਂ ਉਹਦੇ ਵਾਸਤੇ ਜਿਹੜੀ ਇਹ ਬਹੁਤ ਪਰਫੈਕਟ ਹੈ, ਕਿਉਂਕਿ ਬਾਈ ਹੁਣੀ ਫੌਜ ਦੇ ਵਿੱਚ ਕਰਨਲ ਦੇ ਅਹੁਦੇ ਤੇ ਹੈ ਤੇ ਉਹ ਸਪੈਸ਼ਲ ਜਿਹੜੀ ਰਾਈਡਿੰਗ ਇਸ ਤੇ ਕਰਦੇ ਆ। ਉਹਨਾਂ ਨੇ ਦੱਸਿਆ ਵੀ ਮੈਂ 20-22 ਕਿਲੋਮੀਟਰ ਇਹ ਤੇ ਜਿਹੜੀ ਡੇਲੀ ਰਾਈਡਿੰਗ ਕਰਦਾ। ਤੇ ਘੋੜੀ ਹੈ ਜਾਂ ਵਛੇਰੀ ਕਹਿ ਲਈਏ, ਬਹੁਤ ਸੋਹਣੀ ਹੈ। ਕੰਨਾਂ ਕੁੰਨਾਂ ਦੀ ਵੀ ਤੁਸੀਂ ਦੇਖ ਸਕਦੇ ਆ, ਚੰਗੀ ਸੋਹਣੀ ਹੈ। ਤੇ ਆਹ ਜਿਹੜੀ ਤੁਸੀਂ ਰਾਈਡਿੰਗ ਦੀ ਵੀਡੀਓ ਤੁਸੀਂ ਦੇਖ ਸਕਦੇ ਆ ਦੋਸਤੋ, ਬਾਈ ਹੁਣੀ ਪ੍ਰੋਪਰ ਤਰੀਕੇ ਦੇ ਨਾਲ ਰਾਈਡਿੰਗ ਇਸ ਤੇ ਕਰਦੇ ਆ ਹਰ ਰੋਜ਼ ਤਕਰੀਬਨ। ਉਹਨਾਂ ਨੇ ਕਿਹਾ ਵੀ ਸਵੇਰ ਸ਼ਾਮ ਜਿਹੜੀ ਮੈਂ ਰਾਈਡਿੰਗ ਕਰਦਾ, ਤੇ ਰਾਈਡਿੰਗ ਵਾਸਤੇ ਜਿਹੜੀ ਬਹੁਤ ਵਧੀਆ ਤਰੀਕੇ ਦੇ ਨਾਲ ਉਹ ਟ੍ਰੇਨ ਕੀਤੀ ਹੋਈ ਹੈ ਇਹ ਘੋੜੀ। 10-12 ਕਿਲੋਮੀਟਰ ਸਵੇਰ ਤੇ 10-12 ਕਿਲੋਮੀਟਰ ਜਿਹੜੀ ਸ਼ਾਮ ਨੂੰ ਬਾਈ ਜੀ ਨੂੰ ਕਹਿੰਦੇ ਅਸੀਂ ਰਾਈਡਿੰਗ ਇਹ ਤੇ ਮੈਂ ਕਰਦਾ। ਤੇ ਰਾਈਡਿੰਗ ਦੇ ਪਰਪਸ ਲਈ ਕਿਸੇ ਸੱਜਣ ਨੇ ਵੀ ਲੈਣੀ ਹੋਵੇ ਤਾਂ ਬਹੁਤ ਚੰਗੀ ਹੈ ਦੋਸਤੋ। ਹਰ ਰੋਜ਼ ਜਿਹੜੀ ਰਾਈਡਿੰਗ ਕਰਦੇ ਆ ਤੇ ਟ੍ਰੇਨ ਵੀ ਕੀਤੀ ਹੋਈ ਹੈ, ਪੂਰੀ ਵਧੀਆ ਤਰੀਕੇ ਦੇ ਨਾਲ ਇਹ ਟ੍ਰੇਨ ਕੀਤੀ ਹੈ, ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਫੌਜ ਦੇ ਤਾਂ ਜਿਹੜੇ ਅਸੂਲ ਵੱਖਰੇ ਹੁੰਦੇ ਆ, ਉਹਨਾਂ ਨੇ ਆਪਦੇ ਤਰੀਕੇ ਦੇ ਨਾਲ ਜਿਹੜਾ ਇਹ ਸਾਰਾ ਕੰਮ ਕਰਨਾ ਹੁੰਦਾ। ਸੋ 3.5 ਸਾਲ ਇਹਦੀ ਉਮਰ ਹੈ ਤੇ ਲਗਭਗ 60 ਇੰਚ ਜਿਹੜੀ ਇਹਦੀ ਹਾਈਟ ਬਾਈ ਹੁਣਾਂ ਨੇ ਦੱਸੀ ਹੈ। ਉਹਨਾਂ ਨੇ ਕਿਹਾ ਵੀ ਮੇਰੇ ਕੋਲੇ ਇੱਕ ਦੋ ਹੋਰ ਥੈਰੋ ਬਰੀਡ ਦੇ ਜਿਹੜੇ ਘੋੜੇ ਫੌਜ ਦੇ ਵਿੱਚੋਂ ਮੈਨੂੰ ਮਿਲ ਗਏ ਹੈ। ਹੁਣ ਉਹਨਾਂ ਤੇ ਜਿਹੜੀ ਹੈਗੀ ਹੈ ਰਾਈਡਿੰਗ ਵਗੈਰਾ ਕਰਦੇ ਆ ਤੇ ਇਹ ਉਹਨਾਂ ਨੇ ਮਨ ਬਣਾਇਆ ਵੀ ਆਪਾਂ ਘੋੜੀ ਜਿਹੜੀ ਸੇਲ ਕਰਨੀ ਹੈ ਸੱਜਣੋ। ਸੋ ਜੇ ਕੋਈ ਸੱਜਣ ਚਾਹਵਾਨ ਹੋਵੇ ਸਵਾਰੀ ਦੇ ਪੱਖ ਨੂੰ ਸਪੈਸ਼ਲ, ਤੇ ਜਾਂ ਫਿਰ ਭਾਈ ਘਰੇ ਕਿਸੇ ਨੇ ਬੱਚੇ ਲੈਣ ਵਾਸਤੇ ਪਾਲਣੀ ਹੋਵੇ, ਤਾਂ ਘੋੜੀ ਚੰਗੀ ਸੋਹਣੀ ਹੈ, ਲੈਂਥ ਵਗੈਰਾ ਚੰਗੀ ਹੈ, ਗਰਦਨ ਦੀ ਕੁਆਲਿਟੀ ਸੋਹਣੀ ਹੈ, ਕੰਨਾਂ ਪੱਖੋਂ ਵੀ ਸੋਹਣੀ ਹੈ ਤੇ ਰਾਈਡਿੰਗ ਪੱਖੋਂ ਤਾਂ ਤੁਸੀਂ ਦੇਖ ਹੀ ਸਕਦੇ ਆ ਦੋਸਤੋ, ਬਹੁਤ ਚੰਗੀ ਹੈ। ਸੋ ਜੇ ਕੋਈ ਸੱਜਣ ਹੋਵੇ ਇਦਾਂ ਦਾ ਚਾਹਵਾਨ ਵੀ ਆਪਾਂ ਰਾਈਡਿੰਗ ਵਾਲੀ ਘੋੜੀ ਲੈਣੀ ਹੈ ਜਾਂ ਬੱਚਿਆਂ ਵਾਸਤੇ ਲੈਣੀ ਹੈ, ਮਾਰਵਾੜੀ ਘੋੜੀ ਹੈ, ਅਵਲਖ ਕਹਿ ਸਕਦੇ ਹਾਂ, ਤੇ ਚੰਗੀ ਸੋਹਣੀ ਘੋੜੀ ਹੈ, ਬਾਈ ਹੁਣਾਂ ਨਾਲ ਗੱਲਬਾਤ ਕਰ ਲਿਓ। ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਦੀਨਾ ਨਗਰ ਦੇ ਨੇੜੇ ਪਿੰਡ ਹੈ ਗਰੋਤਰਾ, ਤੇ ਜਿੱਥੇ ਇਹ ਘੋੜੀ ਖੜੀ ਹੈ। ਨੰਬਰ ਜਿਹੜਾ ਬਾਈ ਹੁਣਾਂ ਦਾ ਸਕਰੀਨ ਤੇ ਚੱਲਦਾ। ਮੁੱਲ ਜਿਹੜਾ ਇਹਦਾ 1.5 ਲੱਖ ਰੁਪਈਆ ਬਾਈ ਹੁਣੀ ਕਰਦੇ ਆ, ਬਾਕੀ ਦੋਸਤੋ ਮੌਕੇ ਤੇ ਜਿਹੜਾ ਮਾਨਤਾਨ ਹੋ ਜਾਊਗਾ। ਸੋ ਮੁੱਲ ਦੇ ਵਿੱਚ ਮਾਨਤਾਨ ਵੀ ਹੋ ਜਾਣਾ ਤੇ ਬਾਕੀ ਜੇ ਆਪਾਂ ਸਵਾਰੀ ਵਾਸਤੇ ਟ੍ਰੇਨਿੰਗ ਕਰਵਾਉਣੀ ਹੋਵੇ ਤਾਂ ਦੋਸਤੋ ਉਹਦਾ ਵੀ 20-25 ਹਜ਼ਾਰ ਐਕਸਟਰਾ ਲੱਗ ਜਾਂਦਾ ਜੇ ਕਿਸੇ ਸੱਜਣ ਨੇ ਕਰਾਉਣੀ ਹੋਵੇ। ਤੇ ਪਰ ਇਹ ਜਿਹੜੀ ਘੋੜੀ ਹੈ ਟ੍ਰੇਨ ਕੀਤੀ ਹੋਈ ਵੀ ਹੈ, ਸਵਾਰੀ ਦੀ ਪਾਸ ਆ। ਸੋ ਕਰੋ ਗੱਲਬਾਤ ਬਾਈ ਹੁਣਾਂ ਦੇ ਨਾਲ, ਤੇ ਜੇ ਕਿਸੇ ਸੱਜਣ ਨੇ ਆਪਦੇ ਜਾਨਵਰ ਦੀ ਐਡ ਕਰਵਾਉਣੀ ਹੋਵੇ ਆਪਣੇ ਇਸ ਚੈਨਲ ਤੇ, ਫਿਰ ਇੱਥੇ ਤੁਸੀਂ ਮੇਰੇ ਨਾਲ ਦੋਸਤੋ ਗੱਲਬਾਤ ਕਰ ਸਕਦੇ ਆ। ਸੋ ਵੀਡੀਓ ਲਾਈਕ ਤੇ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।